ਰੌਣਕ ਡੈਰੀ ਫਾਰਮ ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ, ਬਾਈ ਹੈਪੀ ਦੇ ਘਰੋਂ ਵੀਡੀਓ ਆ। ਬਹੁਤ ਸੋਹਣੀ ਅੱਜ ਵੀਰ ਨਾ ਤੋਕੜ ਗੱਭਣ ਝੋਟੀ ਲੈ ਕੇ ਆਇਆ ਹੋਇਆ। ਇਹਦੇ ਬਾਰੇ ਸਾਰੀ ਜਾਣਕਾਰੀ ਲਵਾਂਗੇ, ਕੀ ਮੁੱਲ ਰਹੂਗਾ, ਕਿੰਨਵੇਂ ਸੂਏ ਵਾਸਤੇ, ਕਿੰਨੇ ਟਾਈਮ ਦੀ ਹੁਣ ਗੱਭਣ ਆ। ਵੀਡੀਓ ਆ ਜਿਹੜੀ ਬਾਈ ਜੀ ਅਠਾਈ ਮਾਰਚ ਦੋ ਹਜ਼ਾਰ ਪੱਚੀ ਦੀ ਵੀਡੀਓ ਆ। ਕੰਮ ਬਾਈ ਦਾ ਵਪਾਰ ਦਾ ਤੇ ਪਸ਼ੂ ਵੀਰ ਚੰਗੀ ਲੈ ਕੇ ਆਉਂਦਾਗਾ। ਅੱਜ ਦੀ ਵੀਡੀਓ ਚ ਇੱਕ ਨਗ ਸੇਲ ਵਾਸਤੇ ਆ, ਤੋਕੜ ਗੱਭਣ। ਆ ਜਾ ਬਈ ਹੈਪੀ, ਕਰਦੇ ਆ ਗੱਲਬਾਤ। ਹੋਰ ਕੀ ਹਾਲ ਆ ਬਾਈ?
ਠੀਕ ਹੈ ਬਾਈ, ਵਧੀਆ।
ਪਹਿਲਾਂ ਤਾਂ ਆਪਦਾ ਮੋਬਾਈਲ ਨੰਬਰ ਬੋਲ ਦੇ ਵੀਰੇ।
ਬਾਹਠ ਤਿੰਨ ਚੁਰਾਨਵੇਂ ਚੁਹੱਤਰ ਨੌ ਸੌ ਪਚਾਨਵੇਂ ਬਾਈ।
ਹਾਂਜੀ।
ਪਿੰਡ ਆਪਣਾ ਜੋਧਪੁਰ ਆ ਗਿਆ, ਮੌੜਾਂ ਕੋਲੇ ਬਾਈ।
ਠੀਕ ਆ ਬਾਈ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਅੱਜ ਫਿਰ ਆ ਪੂਰਾ ਤੋਹਫਾ ਹੀ ਬੰਨੀ ਬੈਠਾ ਹਨਾ ਵੀਰੇ?
ਹੋਰ ਬਾਈ।
ਅੱਜ ਬਹੁਤ ਚੰਗੀ ਬਾਈ ਝੋਟੀ ਲੈ ਕੇ ਆਇਆ।
ਜੀ ਮਿਲ ਜਾਂਦੀ
ਕਿੰਨਵੇਂ ਸੂਏ ਵਾਸਤੇ ਹੁਣ, ਕਿੰਨੇ ਟਾਈਮ ਦੀ ਗੱਭਣ?
ਇਹ ਤੀਜੇ ਸੂਏ ਸੂਣਾ ਬਈ ਇਹਨੇ।
ਤੀਜੇ?
ਹਾਂ।
ਕਿੰਨੇ ਟਾਈਮ ਦੀ ਗੱਭਣ ਹੁਣ?
ਹੁਣ ਅਗਲਾ ਐ ਨਹੀਂ ਯਕੀਨ ਮੰਨਣਾ ਵੀ ਵੀ ਇੰਨਾ ਦੁੱਧ ਦਿੰਦੇ ਹੋ, ਇੰਨੇ ਗੱਭਣ ਹੋ ਗਏ।
ਹੂੰ।
ਇਹ ਸੱਤ ਮਹੀਨਿਆਂ ਤੋਂ ਕੋਈ ਪੰਜ ਚਾਰ ਦਿਨ ਉੱਤੇ ਵੀ ਹੋ ਸਕਦੀ ਆ, ਥੱਲੇ ਵੀ ਬਈ।
ਠੀਕ ਆ, ਠੀਕ ਆ।
ਆਪਣੇ ਕੋਲੇ ਚੈੱਕ ਕਰਾਈ ਹੋਈ ਆ, ਆਪਣੇ ਕੋਲੇ ਵੀਡੀਓ ਵੀ ਪਈ ਆ, ਕੱਲ ਚੈੱਕ ਕਰਾ ਕੇ ਲਈ ਆਪਾਂ।
ਆ ਵੀਰੇ। ਕੱਲ ਚੈੱਕ ਕਰਾ ਕੇ ਲਿਆਂਦੀ ਆ।
ਹਾਂ ਬਈ।
ਮੈਂ ਕਹਿੰਦਾ ਤੋਰ ਲੈ ਇਹਨੂੰ ਮੜੀ।
ਇਹਦੇ ਥੱਲੇ ਹੁਣ ਦੁੱਧ ਵੀ ਬਈ, ਇਹਦੇ ਥੱਲੇ ਆਪਾਂ ਕਹਿ ਕੇ ਛੇ ਤੋਂ ਸੱਤ ਦੇਵਾਂਗੇ।
ਹੂੰ।
ਅੱਠ ਕਿਲੋ ਦੁੱਧ ਹੈ।
ਅੱਛਾ।
ਹਾਂ।
ਆਪਾਂ ਛੇ ਕਿਲੋ ਕਹਿ ਕੇ ਦੇ
ਛੇ ਕਿਲੋ ਕਹਿ ਕੇ ਦੇ ਦਾਂਗੇ, ਅੱਠ ਕਿਲੋ ਦੁੱਧ ਖੁੱਲਾ। ਮੈਂ ਥੱਲੇ ਸੱਤ ਮਹੀਨੇ ਦੀ ਗੱਭਣ ਹੈ, ਸੱਤ ਤੋਂ ਕੋਈ ਪੰਜ ਚਾਰ ਦਿਨ ਇੱਧਰ ਹੋ ਜੇ, ਉੱਤੇ ਹੋ ਜੇ, ਥੱਲੇ ਹੋ ਜੇ ਬਈ।
ਆਹ ਦੇਖ ਲਓ ਵੀਰੇ, ਜਮਾ ਜੈਡ ਬਲੈਕ।
ਬਾਕੀ ਮੈਂ ਬਈ ਕੱਦ ਚ ਵੱਡੀ ਆ, ਵਜਨ ਚ ਫੁੱਲ ਆ, ਚੌੜੀ ਚੂੜੀ ਬਹੁਤ ਆ, ਲੇਵੇ ਵਾਲੀ ਮੈਂ ਵਧੀਆ।
ਇਹਨੂੰ ਲਿਆਵੇ ਖੋਲ ਕੇ ਆਪਾਂ ਤੋਰ ਦਈਏ ਇੱਕ ਵਾਰੀ। ਤੋਰ ਕੇ ਤੁਹਾਨੂੰ ਦੋਸਤੋ ਚੈੱਕ ਕਰਾਨੇ ਆ। ਝੋਟੀ ਸੋਹਣੀ ਆ, ਵਧੀਆ ਸਰੀਰ ਦੀ ਆ, ਵਧੀਆ ਢਾਂਚਾ ਝੋਟੀ ਦਾ। ਆਹ ਦੇਖੋ, ਸਿੰਗਾਂ ਦੀ ਚੈੱਕ ਕਰ ਲਓ ਤੁਸੀਂ ਵੀਰੇ। ਹੂੰ, ਇੱਧਰ ਨੂੰ ਮੋੜ ਲੈ ਹੈਪੀ ਪਰੇ ਨੂੰ।
ਇੱਧਰ ਹੀ।
ਆਹ ਦੇਖੋ ਵੀਰੇ।
ਬਸ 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 ਬਸ।
ਇਹ ਤੁਸੀਂ ਥਣ ਲੈ ਵੀ ਦੇ ਸਕਦੇ ਹੋ। ਹਲਕੀ ਫੁਲਕੀ ਮਾੜੀ ਜੀ ਸਾਈਡ ਲਾ ਦੇ ਹੈਪੀ।
ਹਾਂ ਬਈ, ਤੋਕੜ ਕਰਕੇ ਪਸ਼ੂ ਲੈ ਜਾਂਦਾ, ਦੁੱਧ ਦਾ ਧਾਰ ਦਾ ਬੱਟਾ ਹੋਵੇ, ਆਪਣੀ ਗਾਰੰਟੀ ਆ।
ਹਾਂ ਵੀ ਉੱਨੀ ਇੱਕੀ ਆਪਾਂ ਐ ਨਹੀਂ ਕਹਿ ਸਕਦੇ ਕੋਈ ਬਾਹਲੀ ਕੋਈ ਉਹ ਹੋਊਗੀ ਗੱਲ ਕਰ ਝੋਟੀ ਬਾਈ। ਇਹ ਦੇਖੋ ਸਰੀਰ ਸਰੂਰ ਦੀ।
ਦੁਬਾਰੇ ਤੋੜ ਦਿੰਦੇ ਆ ਬਈ।
ਹਾਂ, ਕੋਈ ਨਹੀਂ, ਤੋਰ ਲਾ ਦੁਬਾਰੇ ਤੋਰ ਲਾ ਵੀਰੇ, ਇੱਧਰ ਨੂੰ ਤੋਰ ਲਾ।
ਵੱਡੀ ਬਹੁਤ ਆ ਝੋਟੀ ਬਈ।
ਹੂੰ, ਕੱਦ ਕਾਠ ਚ ਪੂਰੀ ਖੁੱਲੀ ਡੁੱਲੀ ਆ ਗਈ ਝੋਟੀ।
ਕੱਦ ਕਾਠ ਚ ਪੂਰੀ ਖੁੱਲੀ ਆ, ਸਿੰਗ ਸੁੰਗ ਵੀ ਬਹੁਤ ਸੋਹਣਾ ਬਈ ਝੋਟੀ ਦਾ।
ਇਹ ਦੇਖੋ ਵੀਰੇ।
ਆ ਜਾ।
ਜਮਾ ਐ ਚਮਕਦੀ ਆ। ਬੰਨ ਲਾ ਵੀਰੇ ਹੈਪੀ, ਕੋਈ ਗੱਲ ਨਹੀਂ।
ਆ ਜਾ ਪੁੱਤ।
ਇਹ ਤੁਸੀਂ ਦੇਖ ਲਓ ਵੀਰੇ।
ਆਇਆ।
ਸਰੀਰਕ ਢਾਂਚਾ ਬਹੁਤ ਸੋਹਣਾ ਆ ਗਿਆ ਝੋਟੀ ਦਾ। ਆਹ ਦੇਖੋ, ਸਿੰਗਲ ਹੱਡੀ ਦੀ ਵਧੀਆ।
ਜਿਹਨੂੰ ਆਪਾਂ ਫੁੱਲ ਬਰੀਡ ਚ ਕਹਿ ਸਕਦੇ ਹਾਂ ਝੋਟੀ ਨੂੰ ਹਨਾ।
ਲੇਵਾ ਤਾਂ ਇਹਦੇ ਬਈ ਅੱਜ ਵੀ ਪੰਦਰਾਂ ਕਿਲੋ ਵਾਲੀ ਮੈਂ ਜੰਨਾ ਗਾ।
ਹੂੰ, ਤਾਜੀ ਦਾ ਵੀਰੇ ਤੈਨੂੰ ਕਿੰਨੀ ਕੁ ਦੱਸਿਆ?
ਬਈ ਆਪਾਂ ਮਾਲਕਾਂ ਨਾਲ ਗੱਲ ਕਰਾ ਦਾਂਗੇ।
ਹਾਂ।
ਇਹ ਹਿਸਾਰ ਏਰੀਏ ਦੀ ਮੈਂ ਹੈਗੀ, ਆਪਣੇ ਇੱਧਰਲੀ ਮੈਂ ਨਹੀਂ, ਉਹਨਾਂ ਨੇ ਉੱਧਰ ਹੀ ਲਈ ਸੀ ਬਈ।
ਅੱਛਾ, ਠੀਕ ਹੈ।
ਮੈਂ ਆਪਾਂ ਬੰਦੇ ਦੇ ਫੋਨ ਨੰਬਰ ਦੇ ਕੇ ਗੱਲ ਕਰਾ ਦਾਂਗੇ ਜਿਹਦੋਂ ਲਿਆਂਦੀ ਹੈਗੀ।
ਬੀਜੀ ਤੋਂ ਲਿਆਂਦੀ ਆ। ਹੂੰ ਹੂੰ।
ਤੇ ਮੰਨ ਕੇ ਚੱਲੋ ਵੀ ਦੁੱਧ ਦਾ ਸੱਜਰ ਦਾ ਬਈ ਅਠਾਰਾਂ ਕਿਲੋ ਦਾ ਰਿਕਾਰਡ ਆ ਇਹਦਾ ਨਾ।
ਅਠਾਰਾਂ
ਸੱਜਰ ਸੂਈ ਤੋਂ ਬਾਅਦ ਬਈ ਉਹ ਬੱਚਾ ਮਰ ਗਿਆ ਸੀ ਥੋੜੇ ਚਿਰ ਬਾਅਦ।
ਇਹਦਾ। ਠੀਕ ਹੈ,
ਉਹ ਬਾਈ ਨੇ ਦੱਸਦਾ ਸੀਗਾ, ਕਹਿੰਦਾ ਵੀ ਕੀੜਿਆਂ ਵਾਲੀ ਗੋਲੀ ਨਹੀਂ ਹੁੰਦੀ ਆਇਲ ਬਿਮਾਰ ਬਈ ਦਵਾਈ, ਉਹ ਵੱਧ ਦਿੱਤੀ ਗਈ।
ਉਹ ਵੱਧ ਦਿੱਤੀ ਗਈ।
ਤਾਂ ਵੀ ਬਈ ਮੈਂ ਜਿੱਥੋਂ ਲਿਆਂਦੀ ਉਹਨਾਂ ਨੇ ਤਾਂ ਵੀਹ ਪਲੱਸ ਦਾ ਰਿਕਾਰਡ ਦੱਸਿਆ ਸੀਗਾ, ਉਹਨਾਂ ਨੇ ਫੇਰ ਵੀ ਘਰੇ ਆਪਦੇ ਸਤਾਰਾਂ ਅਠਾਰਾਂ ਕਿਲੋ ਦੁੱਧ ਚੋਇਆ ਗਾ ਬਿਨਾਂ ਬੱਚੇ ਤੋਂ।
ਹੂੰ, ਬੱਚੇ ਬਿਨਾਂ ਬੱਚੇ ਤੋਂ।
ਹਾਂ ਬਈ, ਥੋੜਾ ਜਿਹਾ ਪਸ਼ੂ ਕੇਰਾਂ ਟਿਕਦਾ ਔਖਾ ਨਾ, ਉਹ ਕਹਿੰਦੀ ਕੁਛ ਨਹੀਂ।
ਠੀਕ ਆ, ਠੀਕ ਹੈ। ਹੂੰ ਹੂੰ। ਹੁਣ ਇਹ ਵੀਰੇ ਤੀਸਰੇ ਸੂਏ ਵਾਸਤੇ ਗੱਭਣ, ਤੀਜੇ ਸੂਏ ਵਾਸਤੇ ਸੱਤ ਮਹੀਨੇ ਗੱਭਣ ਹੋਊਗੀ।
ਤੀਜੇ ਸੂਏ ਹੁਣ ਸੂਗੀ ਬਈ। ਹਾਂ ਹਾਂ, ਮਿਲਣ ਚ ਠੰਡੀ ਸੀਲ ਆ ਬਈ।
ਠੀਕ ਹੈ ਬਾਈ, ਠੀਕ ਹੈ।
ਹਾਂ,
ਬਾਕੀ ਸੋਹਣੋ ਝੋਟੀ ਤੁਸੀਂ ਦੇਖ ਲਓ।
ਬਾਕੀ ਆਪਾਂ ਬਈ ਹੁਣ ਇਹਦੀ ਕੋਈ ਡੰਗ ਰੋਕ ਕੇ ਨਹੀਂ ਵੀਡੀਓ ਬਣਾਈ। ਹੁਣ ਆਪਣਾ ਵੀਡੀਓ ਬਣਾਉਣ ਦਾ ਕੰਮ ਸਾਢੇ ਕੁ ਸੱਤ ਦੀ ਹੋਊਗਾ ਇਹ।
ਹੂੰ ਹੂੰ ਹੂੰ। ਹਾਂ, ਸਵੇਰੇ ਸਾਢੇ ਸੱਤ ਹੋਏਗਾ।
ਹਾਂ, ਤੇ ਹੁਣ ਹੀ ਬਸ ਜਿਹੜਾ ਘੰਟਾ ਕੁ ਟੱਪਿਆ, ਡੂਢ ਘੰਟਾ ਜਿਹੜਾ ਟੱਪਿਆ ਬਈ।
ਠੀਕ ਆ, ਠੀਕ ਆ ਬਾਈ, ਠੀਕ।
ਕੱਲ ਹੱਥ ਨੇ ਜਮਾਂ ਵਿਹਲੀ ਕਰੀ ਆ, ਕੱਲ ਹੀ ਲਿਆਂਦੀ ਆਪਾਂ ਹੱਥ ਨੇ।
ਹੂੰ, ਘੁਮਾ ਦੇ ਮਾੜੀ ਇੱਧਰ।
ਹਾਂ,
ਆ ਜਾ ਬਾਈ। ਵੀਡੀਓ ਬਾਈ ਜੀ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ।
ਤੇ ਮੁੱਲ ਇਹਦਾ ਬਾਈ ਆਪਾਂ ਦੱਸਣਾ ਭੁੱਲ ਗਏ।
ਹਾਂ, ਤੇ ਮੁੱਲ ਦਾ ਕਰ ਲਈਏ।
ਹਾਂ, ਮੁੱਲ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਏ ਕਰਦੇ ਆ ਬਾਈ।
ਇੱਕ ਦਸ ਆ ਮੁੱਲ।
ਹਾਂ, ਇੱਕ ਪੰਜ ਚੋਂ ਛੋੜ ਕਰ ਦਾਂਗੇ ਦੋ ਹਜ਼ਾਰ ਰੁਪਏ ਬਾਈ, ਇੱਕ ਤਿੰਨ ਦੀ ਦੇ ਦਾਂਗੇ।
ਠੀਕ ਆ, ਠੀਕ ਹੈ। ਇੱਕ ਲੱਖ ਦਸ ਹਜ਼ਾਰ ਵੀਰੇ ਮੁੱਲ ਆ। ਇੱਕ ਪੰਜ ਚੋਂ ਬਾਈ ਕਹਿੰਦਾ ਛੋਟ ਛੱਪਾ ਕਰੂੰਗਾ।
ਹਾਂ, ਆਪਦੇ ਬਾਈ ਜਿਹੜਾ ਮਰਜ਼ੀ ਡਾਕਟਰ ਲਿਆ ਕੇ ਚੈੱਕ ਵੀ ਕਰਾ ਲਿਆ, ਆਪਾਂ ਨੂੰ ਕੋਈ ਵਹਿਮ ਨਹੀਂ।
ਹਾਂ, ਚੈੱਕ ਕਰਾ ਕੇ ਤੁਸੀਂ ਝੋਟੀ ਬਾਈ ਜੀ ਸੌਦਾ ਕਰ ਸਕਦੇ ਹੋ।
ਹੂੰ।
ਜਿਹੜੇ ਭਰਾ ਨੂੰ ਪਸੰਦ ਆਊ, ਵੀਡੀਓ ਉੱਤੇ ਬਾਈ ਹੈਪੀ ਦਾ ਨੰਬਰ ਚੱਲੀ ਜਾਂਦਾ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ।